ਹਾਂਜੀ ਨਈਅਰ ਸਾਹਿਬ, ਅੱਜ ਕੀ ਪ੍ਰੋਗਰਾਮ ਹੈ, ਸਪੈਸ਼ਲ ਨਿਕਲੇ ਹੋ?
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਅੱਜ ਸਵੇਰ ਤੋਂ ਹੀ ਅਸੀਂ ਪਟਿਆਲੇ ਦੇ ਸਾਰੇ ਪਾਰਕਾਂ ਦੇ ਵਿੱਚ ਜਾ ਕੇ ਸਾਰੇ ਸਨਾਤਨੀ ਭਾਈਆਂ ਨੂੰ ਇਹ ਨਿਵੇਦਨ ਕਰ ਰਹੇ ਹਾਂ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪਟਿਆਲੇ ਪੋਲੋ ਗਰਾਊਂਡ 'ਚ ਪਹੁੰਚ ਰਹੇ ਹੈ। ਸਾਰੇ ਆਪਣੇ ਪਰਿਵਾਰ ਸਮੇਤ ਹੁੰਮ ਹੁਮਾ ਕੇ ਉੱਥੇ ਪਹੁੰਚੋ ਤੇ ਅਪੀਲ ਮੈਂ ਇਹ ਵੀ ਕਰਾਂਗਾ ਕਿ ਜਿਹੜੇ ਲੋਕ ਆਪਣੀ ਦੁਕਾਨਦਾਰੀਆਂ, ਨੌਕਰੀਆਂ ਤੋਂ ਇੱਕ ਦਿਨ ਦੀ ਛੁੱਟੀ ਲੈ ਸਕਦੇ ਹੈ, ਉਹ ਛੁੱਟੀ ਲੈ ਕੇ ਅੱਜ ਪੋਲੋ ਗਰਾਊਂਡ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਸੁਣਨ ਵਾਸਤੇ ਪਹੁੰਚਣ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਨੂੰ?
ਹੁੰਗਾਰਾ ਪੂਰਾ ਜ਼ਬਰਦਸਤ ਹੈ ਜੀ। ਅਸੀਂ ਤਾਂ ਇਹ ਪ੍ਰਯਾਸ ਸੋਚ ਰਹੇ ਸੀਗੇ ਕਿ ਸ਼ਾਇਦ ਲੋਕਾਂ ਦੇ ਵਿੱਚ ਕਹੀਂ ਨਾ ਕਹੀਂ ਥੋੜੀ ਬਹੁਤੀ ਰਹਿ ਗਈ ਹੈ ਕਿ ਲੋਕਾਂ ਨੂੰ ਨਹੀਂ ਜਾਣਕਾਰੀ ਹੈ, ਮਗਰ ਅਸੀਂ ਜਿਨ੍ਹਾਂ ਵੀ ਪਰਿਵਾਰਾਂ ਨੂੰ ਮਿਲ ਰਹੇ ਹਾਂ, ਜਿਨ੍ਹਾਂ ਵੀ ਦੋਸਤਾਂ ਨੂੰ ਮਿਲ ਰਹੇ ਹਾਂ, ਉਹ ਹਰ ਬੰਦੇ ਦਾ ਇਹੀ ਕਹਿਣਾ ਸੀ, ਹਾਂ ਜੀ ਹਾਂ, ਅਸੀਂ ਜ਼ਰੂਰ ਪਹੁੰਚਾਂਗੇ, ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉੱਥੇ ਪਹੁੰਚ ਰਹੇ ਹਨ।
ਬੀਜੇਪੀ ਚ ਰਿਹਾ, ਉਹ ਹੁਣ ਉਧਰ ਚਲੀ ਗਈ ਰਾਜੇ ਕਰਕੇ ਉਧਰ ਕਾਂਗਰਸ 'ਚ। ਮੈਂ ਕਿਹਾ ਬੀਬੀ ਮੈਂ ਨਹੀਂ ਜਾਂਦਾ, ਪੱਥਰ ਬੈਠੀ ਸੀ, ਉਹ ਬੈਠਾ ਸੀ ਤੁਹਾਡਾ ਕਿਹੜਾ ਜਿਹੜਾ ਲੜ ਰਿਹਾ ਗਾਂਧੀ। ਮੈਂ ਬੀਬਾ ਜੀ ਤੁਹਾਡੇ ਨਾਲ ਮੈਂ ਨਹੀਂ ਜਾਂਦਾ, ਮੈਂ ਕਾਂਗਰਸ 'ਚ ਜੁਆਇਨ ਨਹੀਂ ਕਰ ਸਕਦਾ, ਮੈਂ ਬੀਜੇਪੀ 'ਚ ਇਕੱਲਾ ਬੈਠਾ ਹਾਂ।
ਮੋਦੀ ਮੈਂ
ਤੁਹਾਡੇ ਵਰਗੇ ਆ ਬੰਦੇ ਇਹੋ ਜਿਹੇ ਸਾਨੂੰ ਜਾਣਦੇ ਨੇ, ਸਾਨੂੰ ਮੈਂ ਇਹਨਾਂ ਨੂੰ ਜਾਣਦਾ ਪਰ ਇਹ ਮੈਨੂੰ ਨਹੀਂ ਜਾਣਦੇ। ਇਹੋ ਜਿਹੇ ਛੁਪੇ ਰੁਸਤਮ ਬਹੁਤ ਨੇ ਜਿਹੜੇ ਮੋਦੀ ਸਾਹਿਬ ਨੂੰ ਲਾਈਕ ਕਰਦੇ।
ਦਿਲਾਂ 'ਚ ਬੈਠੇ ਸਾਡੇ ਮੋਦੀ।
ਮੈਂ ਮੋਦੀ ਤੇ ਇੱਕ ਗਾਣਾ ਲਿਖਾ ਰਿਹਾ, ਚੱਲਿਆ ਕਰੂਗਾ ਕਦੇ। ਮੋਦੀ ਵਰਗੇ ਘਾਗ ਨਹੀਂ ਥਿਆਉਣੇ, ਜੋਗੀ ਵਰਗੇ ਸਾਧ ਨਹੀਂ ਥਿਆਉਣੇ, ਭਗਤ ਸਿੰਘ ਵਰਗੇ ਸਰਦਾਰ ਨਹੀਂ ਥਿਆਉਣੇ, ਸਾਰੀ ਦੁਨੀਆ ਕਹਿੰਦੀ। ਹੁਣ ਅੱਗੇ ਗਾਣਾ ਜੋੜ ਰਹੇ ਹਾਂ।
ਸਾਰੀ ਦੁਨੀਆ ਕਹਿੰਦੀ ਮੋਦੀ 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 ਮੋਦੀ। ਵਾਹ ਜੀ ਵਾਹ। ਐ ਦੇਖੋ
ਸਾਨੂੰ ਨਾਲ ਰੱਖਿਆ ਕਰੋ। ਦੇਖੋ ਮੈਂ
ਹੋ ਜੀ ਰਾਮ ਰਾਮ ਜੀ।
ਅੱਜ ਮੋਦੀ ਜੀ ਆ ਰਹੇ ਆ ਜੀ ਦੁਪਹਿਰੇ 2 ਵਜੇ ਪਹੁੰਚੋ ਜੀ ਸਾਰੇ। ਬੇਨਤੀ 5 ਵਜੇ ਆਣਗੇ। ਚਲੋ ਇਹ ਹੈ ਕਿ ਸਥਾਨ ਮਿਲ ਜਾਂਦਾ ਜੀ ਠੀਕ ਬੰਦਾ, ਏਸੀ ਉਸੀ ਦੇ ਉੱਤੇ ਕੂਲਰ ਕਲਰ ਦਾ ਅਰੇਂਜਮੈਂਟ ਸਾਰਾ ਹੈਗਾ, ਵਧੀਆ ਟੈਂਟ ਪੰਡਾਲ ਲੱਗਿਆ ਹੋਇਆ ਜੀ, LED ਵਗੈਰਾ ਵੀ ਲੱਗੀਆਂ ਹੋਈਆਂ, ਸਾਰਾ ਕੁਝ ਆਪਾਂ ਦੇਖ ਸਕਦੇ ਹਾਂ ਉੱਥੇ ਆਰਾਮ ਨਾਲ ਬੈਠ ਕੇ। ਪੋਲੋ ਗਰਾਊਂਡ ਜੀ 2 ਵਜੇ, 2 ਵਜੇ ਆ ਜਾਓ, 2:30 ਵਜੇ ਆ ਜਾਓ, ਤੇ ਇਹ ਹੈ ਕਿ ਆਰਾਮ ਨਾਲ ਬੈਠ ਕੇ ਸਥਾਨ ਮਿਲ ਸਕੇ ਜੀ ਤੁਹਾਨੂੰ। ਸਾਰਾ ਅੱਜ ਪੂਰਾ ਮਾਹੌਲ ਬਣਿਆ ਹੋਇਆ ਅੱਜ ਪੂਰਾ। ਅਸੀਂ ਸ਼ਹਿਰ 'ਚ ਸਵੇਰ ਦੇ ਨਿਕਲੇ ਹੋਏ ਹਾਂ 5:30 ਵਜੇ ਦੇ। ਕੋਈ ਵੀ ਬੰਦਾ ਐਸਾ ਨਹੀਂ ਹੈ ਜਿਹੜਾ ਇਹ ਨਹੀਂ ਕਹਿ ਰਿਹਾ ਕਿ ਅਸੀਂ ਨਹੀਂ ਆਵਾਂਗੇ ਉੱਥੇ। ਤੇ ਤੁਸੀਂ ਵੀ ਲੋਕ ਜ਼ਰੂਰ ਦੇਖੋ, ਆਪਣਾ ਸੁਭਾਗਿਆ ਹੈ ਕਿ ਪਟਿਆਲੇ ਆ ਰਹੇ ਨੇ ਜੀ। ਪੂਰਾ ਸ਼ਹਿਰ ਅੱਜ ਵਧੀਆ ਜਗਮਗ ਵੀ ਹੋ ਰਿਹਾ ਹੈ। ਹਾਂ ਬਸ ਚਲੋ ਆਪਾਂ ਦੇਖੋ ਗੱਲ ਇਹ ਕਹਿ ਸਕਦੇ ਹਾਂ ਜੀ ਇਹ ਗੱਲ, ਹਾਂ ਸਭ ਤੋਂ ਬੜੀ ਗੱਲ ਇਹ ਹੈ। ਤੇ ਸਭ ਨੂੰ ਬੇਨਤੀ ਹੈ ਜੀ, ਮੈਂ ਬੇਨਤੀ ਕਰਦੀ ਘੁੰਮ ਰਹੇ ਜੀ ਸਵੇਰ ਦੇ, ਕਿ ਸਾਰੇ ਜ਼ਰੂਰ ਆਈਏ ਜੀ ਇੱਥੇ। ਜੈ ਸ਼੍ਰੀ ਰਾਮ ਜੀ।
ਚਲੋ ਆਪਾਂ ਦਾ ਕਹਿਣਾ ਹੈ, ਆਪਣਾ ਫਰਜ਼ ਪੂਰਾ ਕਰਨਾ।
ਸਾਰੇ ਪੋਲੋ ਗਰਾਊਂਡ ਠੀਕ ਹੈ, 2 ਵਜੇ ਪਹੁੰਚਣਗੇ।
ਭਾਜੀ ਤੁਸੀਂ ਵੀ ਆਇਓ ਜੀ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਅੱਜ ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਆ ਰਹੇ ਹਨ ਜੀ ਪੋਲੋ ਗਰਾਊਂਡ, ਤਾਂ ਟਾਈਮ ਕੱਢ ਕੇ ਜ਼ਰੂਰ ਪਹੁੰਚਿਓ ਜੀ।
ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਸ਼੍ਰੀ ਰਾਮ। ਹਾਂਜੀ,
ਅੱਗੇ ਹੋ ਜਾਓ।
ਇੱਧਰ ਨੂੰ ਆਓ ਬੰਦੇ।
ਠੀਕ ਹੋ? ਅੱਜ 2 ਵਜੇ ਪਹੁੰਚਣਗੇ ਜੀ ਮੋਦੀ ਜੀ। ਸੁਭਾਗਿਆ ਆਪਣਾ, ਦੇਖੋ ਪਹਿਲੀ ਵਾਰ ਪ੍ਰਧਾਨ ਮੰਤਰੀ ਜੀ ਆ ਰਹੇ ਹੈ।
ਸਹੀ ਗੱਲ ਹੈ।
ਠੀਕ ਹੈ, ਸਾਰੇ ਪਹੁੰਚੀਏ ਜਰੂਰ ਆਪਾਂ ਜੀ, ਵਿਚਾਰ ਸੁਣੀਏ ਮੋਦੀ ਜੀ ਦੇ।
ਜ਼ਰੂਰ ਜ਼ਰੂਰ ਸਰ।
ਜੈ ਸ਼੍ਰੀ ਰਾਮ ਜੀ। ਹੋਰ ਆਣਾ ਅੱਜ ਤੇਰੇ ਤਾਂ ਘਰ ਦੇ ਨਾਲ ਹੈ।
ਹਾਂ ਹਾਂ, ਆਪਣੇ ਘਰ ਦੇ ਕੋਲ ਹੀ।
ਖੜੇ ਹੋ ਗਏ ਯਾਰ, ਖੜੇ ਹੋ ਗਏ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੀ, ਕੀ ਹਾਲ ਹੈ?
ਟਾਈਮ ਕੱਢ ਕੇ ਪਹੁੰਚਣਾ ਜੀ ਪੋਲੋ ਗਰਾਊਂਡ ਜੀ ਬਸ।
ਭਾਈ ਤੁਹਾਡੇ ਤੋਂ ਪਹਿਲੇ ਪਹੁੰਚੇ ਹੋਵਾਂਗੇ।
ਹਾਂ,
ਸਾਨੂੰ ਕਹਿਣ ਦੀ ਲੋੜ ਹੈ?
ਨਹੀਂ ਚਲੋ ਅਸੀਂ ਆਪਣਾ ਫਰਜ਼ ਹਾਂ
ਮੋਦੀ ਜੀ ਤਾਂ ਸਾਡੇ ਦਿਲਾਂ 'ਚ ਬੈਠੇ ਨੇ। ਵਾਹ ਜੀ ਵਾਹ।
ਤੁਸੀਂ ਕਨਵਰਟ ਕਰਕੇ ਦਿਖਾਓ ਜਿਹੜੇ ਹੋਰ ਲੋਕ ਵਿਰੋਧੀ ਨੇ ਤੁਹਾਡੇ, ਉਹਨੂੰ ਲੈ ਕੇ ਜਾ।
ਸੁਭਾਗਿਆਸ਼ਾਲੀ ਹੈ ਜੀ। ਹਾਂ ਹਾਂ,
ਅੱਜ ਤਾਂ ਆਉਣਾ ਹੀ ਆਉਣਾ।
ਆਏਂਗੇ ਜੀ ਉਹ ਵੀ ਅੱਜ।
ਉਹ ਵੀ ਆਏਂਗੇ ਜੀ, ਉਹ ਵੀ ਆਏਂਗੇ ਜੀ।
ਅੱਜ ਪਤਾ ਕੀ ਹੈ, ਜੇ ਕੋਈ ਆਮ ਆਦਮੀ ਪਾਰਟੀ ਦਾ ਚਾਹੇ ਕੋਈ ਵੀ ਹੈ, ਸਭ ਦੇ ਦਿਲ 'ਚ ਹੈ ਕਿ ਅਸੀਂ ਜਾਈਏ, ਪਰ ਕਈ ਉਹਨਾਂ ਦੀ ਮਜਬੂਰੀਆਂ ਵਿਚਾਰੇ।
ਹਾਂ।
ਇੱਥੇ ਇਹ ਬਾਜ਼ੂ ਨੂੰ ਮਿਲੇ ਤੇ ਕਹਿੰਦੇ ਤੁਸੀਂ ਮੋਦੀ ਲਾਈਕ ਕਰਦੇ ਹੋ, ਤੁਸੀਂ ਤੁਹਾਡਾ ਸੁਣਿਆ ਵੀ ਬਹੁਤ ਲਾਈਕ ਕਰਦੇ। ਮੈਂ ਕਿਹਾ ਯਾਰ ਸਾਡੇ ਸਿੱਖ।
ਅੱਜ ਪਟਿਆਲੇ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪਹੁੰਚ ਰਹੇ ਹੈ, ਤਾਂ ਉਹਨਾਂ ਦੇ ਸਵਾਗਤ ਵਾਸਤੇ ਅੱਜ ਅਸੀਂ ਨਹਿਰੂ ਪਾਰਕ ਦੇ ਵਿੱਚ ਯੁਵਾਵਾਂ ਨੂੰ, ਆਪਣੇ ਭਾਈਆਂ ਨੂੰ ਨਿਯੋਤਾ ਦੇਣ ਵਾਸਤੇ ਉਰੇ ਪਹੁੰਚੇ ਆ ਕਿ ਤਾਂ ਕਿ ਅੱਜ ਕੰਮਕਾਰ ਛੱਡ ਕੇ ਪੋਲੋ ਗਰਾਊਂਡ ਦੇ ਵਿੱਚ ਪਹੁੰਚੋ, ਕਿਉਂਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪੋਲੋ ਗਰਾਊਂਡ ਪਹੁੰਚ ਰਹੇ ਹੈ। ਤਾਂ ਦੇਸ਼ ਵਿਰੋਧੀ ਜਿਹੜੀ ਤਾਕਤਾਂ ਹੈ ਉਹ ਅੱਜ ਇਸ ਰੈਲੀ ਨੂੰ ਰੋਕਣ ਦੀਆਂ ਸਾਜ਼ਿਸ਼ਾਂ ਰਚ ਰਹੀਆਂ। ਮੈਂ ਸਾਰੇ ਸਨਾਤਨੀਆਂ ਨੂੰ, ਸਾਰੇ ਹਿੰਦੂਆਂ ਨੂੰ, ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰ ਉਸ ਭਰਾ ਨੂੰ ਨਿਵੇਦਨ ਕਰਦਾ ਕਿ ਅੱਜ ਹੁੰਮ ਹੁਮਾ ਕੇ ਪੋਲੋ ਗਰਾਊਂਡ ਦੇ ਵਿੱਚ ਮੋਦੀ ਜੀ ਦੀ ਰੈਲੀ ਦੇ ਵਿੱਚ ਪਹੁੰਚੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਦੋਸਤੋ, ਬੜਾ ਹੀ ਸੁਭਾਗਿਆ ਅੱਜ 23 ਮਈ, ਇਹ ਪਟਿਆਲੇ ਦੇ ਇਤਿਹਾਸ ਦੇ ਵਿੱਚ ਜਿਹੜੀ ਡੇਟ ਹੈ ਸਵਰਨ ਅੱਖਰਾਂ ਦੇ ਵਿੱਚ ਲਿਖੀ ਜਾਊਗੀ, ਕਿਉਂਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਟਿਆਲਾ ਪਹੁੰਚ ਰਹੇ ਨੇ। ਬੜਾ ਹੀ ਸੁਭਾਗਿਆਸ਼ਾਲੀ ਹੈ ਪਟਿਆਲਾ ਜੋ ਪ੍ਰਧਾਨ ਮੰਤਰੀ ਉਰੇ ਪਹੁੰਚ ਰਹੇ ਨੇ। ਕੁਝ ਸ਼ਰਾਰਤੀ ਲੋਕ ਨੇ ਜਿਹੜੇ ਇਹ ਰੈਲੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਪਰ ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਤੁਸੀਂ ਆਪਣੀ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਤਾਂ ਤੁਹਾਡਾ ਸਮਾਂ ਆਉਣ ਵਾਲਾ ਬਹੁਤ ਮਾੜਾ ਹੋਊਗਾ। ਸਭ ਨੂੰ ਬੇਨਤੀ ਹੈ, ਪਟਿਆਲਾ ਵਾਸੀਆਂ ਨੂੰ ਬੇਨਤੀ ਹੈ, ਸਨਾਤਨੀ ਭਰਾਵਾਂ ਨੂੰ ਬੇਨਤੀ ਹੈ, ਹਰ ਵਰਗ ਦੇ ਲੋਕ ਨੂੰ ਬੇਨਤੀ ਹੈ ਕਿ ਆਪਾਂ ਪੋਲੋ ਗਰਾਊਂਡ 'ਚ ਪਹੁੰਚੀਏ 2 ਵਜੇ, ਉਹਦੇ ਮੋਦੀ ਜੀ ਦੇ ਵਿਚਾਰ ਸੁਣੀਏ। ਜੈ ਸ਼੍ਰੀ ਰਾਮ।
ਮਾਨਯ ਅਟਲ ਜੀ ਕੀ ਪ੍ਰਧਾਨ ਮੰਤਰੀ ਜਦ ਸਨ ਤਾਂ ਉਹ ਵੀ ਪਹਿਲੇ ਪੋਲੋ ਗਰਾਊਂਡ ਵਿੱਚ ਪੁੱਜੇ ਸਨ ਤੇ ਅੱਜ ਸਾਡਾ ਬਹੁਤ ਭਾਗਾਂ ਵਾਲਾ ਦਿਨ ਹੈ ਕਿ ਅੱਜ ਅਸੀਂ ਮੋਦੀ ਜੀ ਦੇ ਵਿਚਾਰਾਂ ਨੂੰ ਸੁਣਾਂਗੇ। ਤਾਂ ਮੇਰੀ ਸਾਰੇ ਪਟਿਆਲਵੀਆਂ ਨੂੰ ਨਿਵੇਦਨ ਹੈ ਕਿ ਉਹ ਆਪਣੇ ਅੱਜ ਕੰਮਕਾਜ ਛੱਡ ਕੇ ਪਹਿਲ ਦੇ ਆਧਾਰ ਤੇ ਪੋਲੋ ਗਰਾਊਂਡ ਵਿਖੇ ਪਹੁੰਚਣ ਤੇ ਉਹਨਾਂ ਦੇ ਵਿਚਾਰਾਂ ਨੂੰ ਸੁਣਨ।
ਪੋਲੋ ਗਰਾਊਂਡ ਆ ਰਹੇ ਨੇ, 2 ਵਜੇ ਪਹੁੰਚੋ ਉੱਥੇ ਜੀ ਅੱਜ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਵੀਰ ਜੀ, ਠੀਕ ਠਾਕ ਹੋ? ਹਾਂਜੀ। ਅੱਜ ਆਈਓ ਜੀ, ਮੋਦੀ ਜੀ ਆ ਰਹੇ ਅੱਜ। ਹਾਂਜੀ, ਆਵਾਂਗੇ। ਆਉਂਗੇ ਅੱਜ? ਚਲੋ ਵਧੀਆ, ਸਭ ਨੇ ਪਹੁੰਚਣਾ, ਠੀਕ ਹੈ। ਕਿੱਥੇ ਆ ਰਹੇ? Polo ground. Polo ground ਸਭ ਪਤਾ ਜੀ, ਦੇਖੋ ਆ ਰਹੇ।
ਹਾਂਜੀ, ਹਾਂ।